ਇਹ ਤੁਸੀਂ ਚੰਗੀ ਚੀਜ਼ ਪੀਓ ਤੇ ਸਟਿੰਗਾਂ ਦੇ ਜਿਵੇਂ ਇਹਨਾਂ ਚੀਜ਼ਾਂ ਦਾ ਤੁਸੀਂ ਖਹਿੜਾ ਛੱਡੋ ਜ਼ਹਿਰ ਦਾ।
ਤੇ ਸਰਦਈ ਤਿਆਰ ਹੋ ਰਹੀ ਹੈ, ਦੇਖ ਸਕਦੇ ਹੋ ਭੀਖੀ ਬੱਸ ਸਟੈਂਡ ਦੇ ਵਿੱਚ। ਜਰੂਰ ਜੱਗੀ ਬਾਬਾ ਜੀ ਕੋਲੇ ਆਓ। ਤੇ ਕਿਉਂ ਜੀ ਬਾਬਾ ਜੀ, ਨਸ਼ਿਆਂ ਦਾ ਤੋਂ ਵੀ ਇਹ ਬਚਾਉਣ ਦਾ ਪ- ਕੰਮ ਹੈਗਾ?
ਬਿਲਕੁਲ, ਅਸੀਂ ਯਕੀਨ ਨਾਲ ਕਹਿ ਸਕਦੇ ਹਾਂ ਵੀ ਜਿਹੜਾ ਨਵਾਂ ਨੌਜਵਾਨ ਜੋਤ ਜਮ ਨਵਾਂ ਜਿਹੜਾ ਪੀਊਗਾ, ਉਹ ਨਸ਼ੇ ਕੰਨੀ ਮੁੜ ਕੇ ਉਹ ਮੂੰਹ ਵੀ ਨਹੀਂ ਕਰਦਾ ਹੈਗਾ।
ਅੱਛਾ ਜੀ।
ਹਾਂ, ਤੇ ਦੂਜਾ ਕਿ ਚਾਹ ਦਾ ਵੀ ਖਹਿੜਾ ਛੜਾ, ਸਾਡੇ ਜਿਹੜੇ ਮੁੰਡੇ ਹੈਗੇ ਨੇ ਸਾਰੇ ਚਾਹ ਤੋਂ ਛੁਟਕਾਰਾ ਪਾ ਕੇ ਚਾਹ ਪੀ ਨਹੀਂ ਰਹੇ ਸਾਡੇ ਬੰਦੇ।
ਅੱਛਾ, ਚਾਹ ਵੀ ਛਡਾਉਂਦੀ ਹੈ ਇਹ?
ਚਾਹ ਵੀ ਛਡਾਉਂਦੀ ਹੈ ਤੇ ਸ਼ਰਾਬ ਵਾਲੇ ਦਾ ਵੀ ਅਸੀਂ ਕਹਿ ਸਕਦੇ ਹਾਂ ਵੀ ਪਰਮਾਤਮਾ ਤੇ ਭਰੋਸਾ ਰੱਖ ਕੇ ਕਹਿਣਾ, ਨਾ ਕਿ ਅਸੀਂ ਆਪਣੇ ਤੇ ਭਰੋਸਾ ਰੱਖ ਕੇ ਕਹਿੰਦੇ। ਜੇ ਲਗਾਤਾਰ ਰੈਗੂਲਰ ਇਹਨੂੰ ਪੀਵੇ ਉਸ ਟਾਈਮ ਤੇ, ਜਿਸ ਟਾਈਮ ਤੇ ਉਹਦਾ ਭਲ ਉੱਠਦੀ ਉਸ ਟਾਈਮ ਤੇ ਇਹਨੂੰ ਮਿਲਣੀ ਚਾਹੀਦੀ ਹੈ ਘੱਟੋ ਘੱਟ ਅੱਧਾ ਤੇ ਸਟੀਲ ਦਾ ਇੱਕ ਗਲਾਸ ਵੱਡਾ ਹੋਵੇ, ਉਸ ਟਾਈਮ ਤੇ ਲਗਾਤਾਰ ਪੀਵੇ, ਹੋ ਸਕੇ ਉਹ ਛੱਡ ਸਕਦਾ ਗਾ। ਜੇ ਕੋਈ ਜ਼ਰੂਰੀ ਨਹੀਂ ਵੀ ਸਾਡੇ ਕੋਲੇ ਆ ਕੇ ਪੀਣਾ, ਉਹ ਘਰੇ ਬਣਾ ਕੇ ਵੀ ਪੀ ਸਕਦੇ ਨੇ। ਤੁਸੀਂ ਲਗਾਤਾਰ ਪੀਓ, ਜਿਹਦੇ ਵਿੱਚ ਗਰਮੀ, ਭੁੱਖ ਤੇ ਚਾਹ ਦਾ ਵੀ ਨਸ਼ਾ ਜਿਹੜਾ ਚਾਹ ਵਾਲਾ ਵੀ ਉਹ ਵੀ ਛੁੱਟ ਜਾਂਦਾ ਗਾ। ਸੋ ਕੋਈ ਇਹਦਾ ਔੜਕਾ ਵੀ ਨਹੀਂ ਕੋਈ ਆਉਂਦਾ। ਕਰੋਗੇ ਤੁਸੀਂ ਤੇ ਇਹਦੇ ਵਿੱਚ ਸਾਰੀਆਂ ਚੀਜ਼ਾਂ ਆ ਗਈਆਂ ਤੇ ਕੋਲਡ ਡਰਿੰਕ ਤੋਂ, ਸਟਿੰਗਾਂ ਤੋਂ ਛੱਡ ਕੇ ਜਿਹੜੀ ਚੰਗੀ ਚੀਜ਼ ਪੀਓਗੇ, ਤੁਹਾਨੂੰ ਆਪ ਦਸ ਦਿਨ ਲਗਾਤਾਰ ਪੀ ਕੇ ਦੇਖੋ, ਤੁਹਾਨੂੰ ਆਪਣੇ ਆਪ ਸਰੀਰ ਨੂੰ ਦੱਸ ਦੇਣਾ, ਸੋ ਭਲਵਾਨਾਂ ਵਾਂਗੂ ਜਿਹੜਾ ਤੁਹਾਡਾ ਸਰੀਰ ਬਣ ਜਾਣਾ। ਸੋ ਪੰਜਾਬ ਦੇ ਨੌਜਵਾਨ ਇੱਥੇ ਆ ਕੇ ਜਿਹੜਾ ਕੋਈ ਜਿਹੜਾ ਕੰਮ ਕਾਰ ਕਰ ਕਰ ਸਕਦੇ ਨੇ, ਉਹ ਜ਼ਰੂਰ ਕਰੋ। ਬੱਸ ਸਟੈਂਡ ਦੇ ਉੱਤੇ ਇੱਕ ਆਪਾਂ ਨੂੰ ਜਿਹੜਾ ਸੁਨਹਿਰੀ ਇੱਕ ਮੌਕਾ ਮਿਲਿਆਗਾ, ਜਿਹਦੇ ਉੱਤੇ ਆਪਾਂ ਆਪਣੇ ਬੱਸ ਸਟੈਂਡਾਂ ਦੇ ਵਿੱਚ ਆਪਾਂ ਦੀਪ ਕਹਿੰਦਾ ਹੁੰਦਾ ਸੀ, ਦੀਪ ਸਿੱਧੂ ਬਾਈ ਕਹਿੰਦਾ ਹੁੰਦਾ ਸੀ, ਜੇ ਤੁਹਾਡਾ ਯਾਰ ਦਬਦਬਾ ਹੀ ਨਾ ਰਿਹਾ ਤੁਹਾਡਾ ਪੰਜਾਬ ਤੇ ਨਾ, ਤੁਸੀਂ ਕੈਨੇਡਾ ਅਮਰੀਕਾ ਜਾਓ ਜੀ ਸਦਕੇ ਜਾਓ, ਪਰ ਜੇ ਸਾਡੇ ਪੰਜਾਬ ਤੇ ਪੰਜਾਬ ਸਾਡੇ ਪਿੱਠ ਤੇ ਖੜਾ ਤਾਂ ਅਸੀਂ ਪੰਜਾਬ ਸਾਨੂੰ ਜੇ ਇੱਥੋਂ ਅਸੀਂ ਉਖੜ ਗਏ ਕਦੇ, ਫਿਰ ਸਾਨੂੰ ਇਸੇ ਪੰਜਾਬ ਨੇ ਮੁੜ ਕੇ ਆਪਾਂ ਕਹਿ ਸਕਦੇ ਹਾਂ ਇੱਕ ਲਾਹਨਤਾਂ ਵੀ ਪੈਣਗੀਆਂ। ਤਾਂ ਸਾਡਾ ਜਦੋਂ ਇੱਥੋਂ ਪਿਛੜ ਗਏ ਸੀ, ਮੁੜ ਕੇ ਪੱਬ ਨਹੀਂ ਲੱਗਣਾ ਤੇ ਪੈਰ ਨਹੀਂ ਲੱਗਣੇ। ਸੋ ਦੀਪ ਇਹੀ ਕਹਿੰਦਾ ਸੀ, ਜਿੰਨਾ ਚਿਰ ਸਾਡਾ ਪੰਜਾਬ ਸਾਡੇ ਪਿੱਠ ਤੇ ਖੜਾ ਗਾ, ਉਨਾ ਚਿਰ ਅਸੀਂ ਕਾਮਯਾਬ ਹੈ। ਤੁਸੀਂ ਇੱਥੇ ਵੀ ਰਹਿ ਕੇ ਆਪਣਾ ਕੰਮ ਕਾਰ ਕਰ ਸਕਦੇ ਹੋ। ਦੇਖੋ, ਇੰਟਰਨੈਸ਼ਨਲ ਚਿਹਰਾ ਸੀਗਾ ਕਹਿ ਸਕਦੇ ਆਪਾਂ ਗੁਰੂ ਸਾਹਿਬ ਦੀ ਕਿਰਪਾ ਨਾਲ, ਤੇ ਉਸ ਟਾਈਮ ਤੇ ਸਾਰਾ ਕੁਝ ਦਿੱਲੀ ਸੰਘਰਸ਼ ਵੇਲੇ ਚਲੋ ਸੰਗਤ ਨੇ ਮਾਣ ਆਦਰ ਬਖਸ਼ਿਆ ਸੀ। ਫੇਰ ਵੀ ਚਾਹੁੰਦੇ ਹਾਂ ਜੇ ਅਸੀਂ ਆਪਣਾ ਕੰਮ ਕਾਰ ਕਿਤੇ ਨਾ ਕਿਤੇ ਛੋਟਾ ਮੋਟਾ ਕਰਾਂਗੇ ਤੇ ਪੰਜਾਬ ਦੀ ਨੌਜਵਾਨੀ ਵੀ ਕੰਮ ਕਰੂਗੀ। ਸੋ ਬੱਸ ਸਟੈਂਡਾਂ ਦੇ ਵਿੱਚ ਜਿਹੜੇ ਪ੍ਰਵਾਸੀ ਆ ਕੇ ਰਹਿ ਰਹੇ ਨੇ, ਤੁਸੀਂ ਆਪਣੇ ਜਿਹੜੇ ਸਾਡੇ ਭਰਾ ਕੰਮ ਕਰ ਸਕ ਕਰ ਸਕਦੇ ਨੇ, ਬੱਸ ਸਟੈਂਡਾਂ ਦੇ ਵਿੱਚ ਜ਼ਰੂਰ ਦਬਦਬਾ ਬਣਾਓ ਤੇ ਆਪਣਾ ਕੰਮ ਕਾਰ ਖੋਲੋ। ਇਹ ਦੋਸ਼ ਨਹੀਂ ਕਿਸੇ ਨੂੰ ਪ੍ਰਵਾਸੀਆਂ ਨੂੰ, ਜੇ ਤੁਸੀਂ ਸਪੇਸ ਦਿੰਦੇ ਹੋ, ਟਾਈਮ ਦਿੰਦੇ ਹੋ, ਆ ਕੇ ਉਹ ਤਾਂ ਉਹਨਾਂ ਨੇ ਤਾਂ ਰਹਿਣਾ ਹੀ ਰਹਿਣਾ ਨਾ ਜਦੋਂ ਸਪੇਸ ਖਾਲੀ ਪਈ ਹੈ। ਇਹ ਦੋਸ਼ ਉਹਨਾਂ ਨੂੰ ਨਹੀਂ, ਦੋਸ਼ ਤੁਹਾਨੂੰ ਹੀ ਦੋਸ਼ ਹੈ। ਜੇ ਤੁਸੀਂ ਆਪ ਕੰਮ ਕਾਰ ਕਰੋਗੇ ਤਾਂ ਆਪਣਾ ਤੁਸੀਂ ਇੱਕ ਜਿਹੜਾ ਬੱਸ ਸਟੈਂਡਾਂ ਦੇ ਵਿੱਚ ਤੁਹਾਡਾ ਆਪ ਦਾ ਪ੍ਰਭਾਵ ਵੀ ਰਹੂ ਪੰਜਾਬੀਅਤ ਦਾ ਤੇ ਤੁਹਾਡਾ ਇੱਕ ਦਬਦਬਾ ਵੀ ਰਹੂਗਾ। ਜਿਹੜੇ ਨੌਜਵਾਨ ਨੇ ਵੀਰ ਸਾਡੇ ਜਿਹੜੇ ਕੋਈ ਜਿੰਮਾਂ 'ਚ ਜਾ ਰਹੇ ਨੇ, ਸੋ ਇਹ ਪੀ ਕੇ ਆਪਣਾ ਇੱਕ ਇਹਦੇ ਨਾਲ ਵੀ ਜਿਹੜਾ ਐਨਰਜੀ ਵੀ ਮਿਲ ਰਹੀ ਹੈ ਤੇ ਕੋਲਡ ਡਰਿੰਕ ਨੇ ਜਿਵੇਂ ਸਟਿੰਗਾਂ ਹੋ ਗਈਆਂ ਨੇ ਤਾਂ ਜਾਂ ਸਿਗਨੇਚਰ ਖਾਂਦੇ ਨੇ ਜਾਂ ਉਹ ਕੈਪਸੂਲ ਖਾਂਦੇ ਨੇ, ਉਹ ਨਸ਼ਿਆਂ ਨੂੰ ਛੱਡ ਕੇ ਸਾਡੇ ਭਰਾਵਾਂ ਨੂੰ ਨੌਜਵਾਨ ਨੇ ਜਿਹੜੇ ਇਹ ਚੰਗੀ ਚੀਜ਼ ਪ- ਪੀਣ, ਚਾਹੇ ਘਰੇ ਬਣਾ ਕੇ ਪੀਣ, ਜੇ ਕੋਈ ਜ਼ਰੂਰੀ ਨਹੀਂ ਵੀ ਸਾਡੇ ਕੋਲੇ ਆ ਕੇ ਪੀਣਾ, ਉਹ ਘਰੇ ਬਣਾ ਕੇ ਵੀ ਪੀ ਸਕਦੇ ਨੇ। ਤੁਸੀਂ ਲਗਾਤਾਰ ਪੀਓ, ਜਿਹਦੇ ਵਿੱਚ ਗਰਮੀ, ਭੁੱਖ ਤੇ ਚਾਹ ਦਾ ਵੀ ਨਸ਼ਾ ਜਿਹੜਾ ਚਾਹ ਵਾਲਾ ਵੀ ਉਹ ਵੀ ਛੁੱਟ ਜਾਂਦਾ ਗਾ। ਤੁਹਾਨੂੰ ਇਹਦਾ ਔੜਕਾ ਵੀ ਨਹੀਂ ਕੋਈ ਆਉਂਦਾ ਹੈਗਾ। ਜੇ ਨਾ ਇੱਕ ਦਿਨ ਦੋ ਦਿਨ ਨਾ ਮਿਲੇ ਤਾਂ ਇਹਦਾ ਕੋਈ ਖਾਸ ਕਰਕੇ ਔੜਕਾ ਵੀ ਨਹੀਂ ਮਿਲਦਾ। ਸੋ ਇਹਦੇ ਲਈ ਕੰਮਕਾਰ ਵੀ ਕਰੋਗੇ ਤੁਸੀਂ ਤੇ ਇਹਦੇ ਵਿੱਚ ਸਾਰੀਆਂ ਚੀਜ਼ਾਂ ਆ ਗਈਆਂ ਤੇ ਕੋਲਡ ਡਰਿੰਕ ਤੋਂ, ਸਟਿੰਗਾਂ ਤੋਂ ਛੱਡ ਕੇ ਜਿਹੜੀ ਚੰਗੀ ਚੀਜ਼ ਪੀਓਗੇ, ਤੁਹਾਨੂੰ ਆਪ ਦਸ ਦਿਨ ਲਗਾਤਾਰ ਪੀ ਕੇ ਦੇਖੋ, ਤੁਹਾਨੂੰ ਆਪਣੇ ਆਪ ਸਰੀਰ ਨੂੰ ਦੱਸ ਦੇਣਾ, ਸੋ ਭਲਵਾਨਾਂ ਵਾਂਗੂ ਜਿਹੜਾ ਤੁਹਾਡਾ ਸਰੀਰ ਬਣ ਜਾਣਾ। ਜੇ ਤੁਸੀਂ ਚੰਗੀ ਚੀਜ਼ ਪੀਓ ਤੇ ਸਟਿੰਗਾਂ ਦੇ ਜਿਵੇਂ ਇਹਨਾਂ ਚੀਜ਼ਾਂ ਦਾ ਤੁਸੀਂ ਖਹਿੜਾ ਛੱਡੋ ਜ਼ਹਿਰ ਦਾ, ਸੋ ਤੁਹਾਡਾ ਜਿਹੜਾ ਹੈਗਾ ਗਾ ਵੀ ਐਨਰਜੀ ਵੀ ਆਊਗੀ ਤੁਹਾਨੂੰ। ਜਿੰਮਾਂ ਜਿੰਮ ਦੇ ਵਿੱਚ ਜਾਓ ਤੁਸੀਂ ਤੇ ਘਰ ਵਿੱਚ ਕੰਮਕਾਰ ਕਰੋ, ਜਿੱਥੇ ਮਰਜ਼ੀ ਜਾਓ, ਤੁਹਾਨੂੰ ਐਨਰਜੀ ਵੀ ਇਹਦੇ ਵਿੱਚੋਂ ਜਿਹੜੀ ਮਿਲੂਗੀ ਤੇ ਚੰਗੀ ਚੀਜ਼ ਖਾਓ ਪੀਓ।
ਤੇ ਜਿੰਮ ਵਾਲੇ ਨੌਜਵਾਨ ਵੀ ਆਉਂਦੇ ਨੇ ਜੀ, ਪਤਾ ਲੱਗਿਆ?
ਜਿੰਮ ਵਾਲੇ ਵੀ ਨੌਜਵਾਨ ਆਉਂਦੇ ਨੇ, ਪਿੰਡਾਂ 'ਚੋਂ ਵੀ ਆ ਰਹੇ ਨੇ। ਦੇਖੋ ਤੁਸੀਂ ਦੇਖ ਰਹੇ ਹੋ, ਕੋਈ ਕਿਤੋਂ ਦਲੇਲ ਸਿੰਘ ਵਾਲੇ ਤੋਂ ਆਇਆ, ਕੋਈ ਬੁਢਲਾਡੇ ਤੋਂ ਆਇਆ, ਸਪੈਸ਼ਲ ਚੱਲ ਕੇ ਵੀ ਆ ਰਹੇ ਨੇ। ਸੋ ਖਾਸ ਕਰਕੇ ਸਾਡੇ ਨੌਜਵਾਨ ਭਰਾ ਨੇ ਜਿਹੜੇ ਨਸ਼ਿਆਂ ਤੋਂ ਬਚਣ ਅਤੇ ਚੰਗੀਆਂ ਚੀਜ਼ਾਂ ਨੂੰ ਜਿਹੜਾ ਪ੍ਰਮੋਟ ਕਰਨ ਤੇ ਉਹਨਾਂ ਚੀਜ਼ਾਂ ਨੂੰ ਚੰਗੀਆਂ ਪੀਣ ਤੇ ਸਿਹਤ।
ਪੀਣ ਜੀ।
ਬਿਲਕੁਲ ਅਸੀਂ ਯਕੀਨ ਨਾਲ ਕਹਿ ਸਕਦੇ ਹਾਂ ਵੀ ਜਿਹੜਾ ਨਵਾਂ ਨੌਜਵਾਨ ਜੋਤ ਜਮ ਨਵਾਂ ਜਿਹੜਾ ਪੀਊਗਾ, ਉਹ ਨਸ਼ੇ ਕੰਨੀ ਮੁੜ ਕੇ ਉਹ ਮੂੰਹ ਵੀ ਨਹੀਂ ਕਰਦਾ ਹੈਗਾ।
ਅੱਛਾ ਜੀ।
ਹਾਂ, ਤੇ ਦੂਜਾ ਕਿ ਚਾਹ ਦਾ ਵੀ ਖਹਿੜਾ ਛੜਾ, ਸਾਡੇ ਜਿਹੜੇ ਮੁੰਡੇ ਹੈਗੇ ਨੇ ਸਾਰੇ ਚਾਹ ਤੋਂ ਛੁਟਕਾਰਾ ਪਾ ਕੇ ਚਾਹ ਪੀ ਨਹੀਂ ਰਹੇ ਸਾਡੇ ਬੰਦੇ।
ਅੱਛਾ, ਚਾਹ ਵੀ ਛਡਾਉਂਦੀ ਹੈ ਇਹ?
ਚਾਹ ਵੀ ਛਡਾਉਂਦੀ ਹੈ ਤੇ ਸ਼ਰਾਬ ਵਾਲੇ ਦਾ ਵੀ ਅਸੀਂ ਕਹਿ ਸਕਦੇ ਹਾਂ ਵੀ ਪਰਮਾਤਮਾ ਤੇ ਭਰੋਸਾ ਰੱਖ ਕੇ ਕਹਿਣਾ, ਨਾ ਕਿ ਅਸੀਂ ਆਪਣੇ ਤੇ ਭਰੋਸਾ ਰੱਖ ਕੇ ਕਹਿੰਦੇ। ਜੇ ਲਗਾਤਾਰ ਰੈਗੂਲਰ ਇਹਨੂੰ ਪੀਵੇ ਉਸ ਟਾਈਮ ਤੇ, ਜਿਸ ਟਾਈਮ ਤੇ ਉਹਦਾ ਭਲ ਉੱਠਦੀ ਉਸ ਟਾਈਮ ਤੇ ਇਹਨੂੰ ਮਿਲਣੀ ਚਾਹੀਦੀ ਹੈ, ਘੱਟੋ ਘੱਟ ਅੱਧਾ ਪੌਣਾ ਲੀਟਰ ਹੋਵੇ ਤੇ ਸਟੀਲ ਦਾ ਇੱਕ ਗਲਾਸ ਵੱਡਾ ਹੋਵੇ, ਉਸ ਟਾਈਮ ਤੇ ਲਗਾਤਾਰ ਪੀਵੇ, ਹੋ ਸਕੇ ਉਹ ਛੱਡ ਸਕਦਾ ਗਾ।
ਠੀਕ ਹੈ।
ਹਾਂਜੀ।
ਬਿਲਕੁਲ।